ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਅੱਜ ਅਸੀਂ ਰਿਸ਼ਤੇ ਲੈ ਕੇ ਆਏ ਹਾਂ ਜੀ ਮੁੰਡੇ ਅਤੇ ਕੁੜੀਆਂ ਦੇ। ਜਦੋਂ ਤੁਹਾਨੂੰ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ WhatsApp number ਤੇ ਫਾਈਲ ਨੰਬਰ ਦੱਸ ਕੇ ਲੜਕੀ ਵਾਲਿਆਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਤੁਸੀਂ ਸਾਡੇ ਨਾਲ ਕਾਲ ਤੇ ਵੀ ਗੱਲ ਕਰ ਸਕਦੇ ਹੋ ਜੀ, ਪਰ WhatsApp number ਤੇ ਹਰੇਕ ਦਾ ਰਿਪਲਾਈ ਕੀਤਾ ਜਾਂਦਾ ਹੈ ਜੀ, ਕਿਉਂਕਿ ਜੇ ਤੁਸੀਂ ਸਾਨੂੰ ਵਾਰ-ਵਾਰ ਕਾਲ ਕਰੋਗੇ, ਅੱਗੇ ਤੋਂ ਕਾਲ ਤੁਹਾਡੀ ਰਿਸੀਵ ਨਹੀਂ ਹੁੰਦੀ, ਕਿਉਂਕਿ ਇਹ ਦਿੱਕਤ ਇਸ ਕਰਕੇ ਆਉਂਦੀ ਹੈ ਜੀ ਕਿਉਂਕਿ ਡੇਲੀ ਬਹੁਤ ਜ਼ਿਆਦਾ ਫੋਨ ਆਉਂਦੇ ਨੇ ਜੀ, ਤਾਂ ਕਰਕੇ ਹਰੇਕ ਦਾ ਰਿਪਲਾਈ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇਸ ਕਰਕੇ ਤੁਸੀਂ WhatsApp number ਤੇ ਹੀ ਸਾਨੂੰ ਮੈਸੇਜ ਕਰਕੇ ਲੜਕੀ ਵਾਲਿਆਂ ਦਾ ਬਾਇਓਡਾਟਾ ਜਾਂ ਫਿਰ ਨੰਬਰ, ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਅੱਜ ਅਸੀਂ ਰਿਸ਼ਤੇ ਲੈ ਕੇ ਆਏ ਹਾਂ ਜੀ ਮੁੰਡੇ ਤੇ ਕੁੜੀਆਂ ਦੇ। ਰਿਸ਼ਤਾ ਹੈ ਜੀ ਫਾਈਲ ਨੰਬਰ 204, ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ 4 ਜੁਲਾਈ 2002, ਹਾਈਟ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਜ਼ਮੀਨ 5 ਕਿੱਲੇ। ਪਰਿਵਾਰ ਵਿੱਚ ਮਾਤਾ ਪਿਤਾ ਤੇ ਦਾਦਾ ਦਾਦਾ ਜੀ ਨੇ, ਪਿਤਾ ਜੀ ਖੇਤੀਬਾੜੀ ਕਰਦੇ ਨੇ। ਪਰਿਵਾਰ ਬਹੁਤ ਵਧੀਆ ਸਿੰਪਲ ਪਰਿਵਾਰ ਹੈ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਕੁੜੀ ਦਾ। ਕੁੜੀ ਦੀ ਪਲੱਸ 2 ਤੱਕ ਪੜ੍ਹਾਈ ਕੀਤੀ ਹੋਵੇ, ਘਰ ਦਾ ਘਰੇਲੂ ਕੰਮ ਕਾਰ ਜਾਣਦੀ ਹੋਵੇ ਜੀ ਲੜਕੀ। ਮੰਗ ਇਹਨਾਂ ਦੀ ਕੋਈ ਨਹੀਂ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਸੰਪਰਕ ਨੰਬਰ ਨਾਲ ਗੱਲ ਕਰ ਸਕਦੇ ਹੋ ਜੀ। ਸੰਪਰਕ ਨੰਬਰ ਹੈ 62806 67390। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਫਾਈਲ ਨੰਬਰ 205, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਬਰਾੜ, ਹਾਈਟ 6 ਫੁੱਟ, ਜਨਮ 15 ਅਪ੍ਰੈਲ 1999, ਪੜ੍ਹਾਈ ਪਲੱਸ 2, ਕੰਮ ਖੇਤੀਬਾੜੀ, ਜ਼ਮੀਨ 5 ਕਿੱਲੇ, ਪਰ ਖੇਤੀ 40 ਕਿੱਲਿਆਂ ਦੀ ਕਰਦੇ ਆ ਜੀ ਇਹ। ਪਰਿਵਾਰ ਵਿੱਚ ਮੈਂਬਰ ਮੰਮੀ, ਡੈਡੀ, ਦਾਦਾ ਦਾਦੀ ਜੀ, ਭੈਣ ਆਸਟ੍ਰੇਲੀਆ ਦੇ ਵਿੱਚ ਬ੍ਰਿਸਬੇਨ ਦੇ ਵਿੱਚ ਹੈ, ਮਾਤਾ ਹਾਊਸ ਵਾਈਫ ਅਤੇ ਪਿਤਾ ਫਾਰਮਰ ਨੇ। ਖੇਤੀਬਾੜੀ ਦਾ ਕੰਮ ਹੈ ਜੀ ਇਹਨਾਂ ਦਾ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ ਜੀ, ਪਰਿਵਾਰ ਨਸ਼ੇ ਤੋਂ ਰਹਿਤ ਹੋਵੇ, ਕੁੜੀ ਦਾ ਕੱਦ 5.5 ਫੁੱਟ ਜਾਂ ਉਸ ਤੋਂ ਉੱਪਰ ਹੋਵੇ। ਮੰਗ ਇਹਨਾਂ ਦੀ ਕੋਈ ਨਹੀਂ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਨਾਲ ਕੰਟੈਕਟ ਕਰ ਸਕਦੇ ਹੋ ਜੀ। ਨੰਬਰ ਹੈ ਜੀ 9464920593। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 206, ਜ਼ਿਲ੍ਹਾ ਲੁਧਿਆਣਾ, ਨੇੜੇ ਪਿੰਡ ਹੈ ਜੀ, ਕਾਸਟ ਜੱਟ ਸਿੱਖ ਰਹਿਲ, ਜਨਮ 2000 ਦਾ ਬਰਥ ਹੈ ਜੀ, ਹਾਈਟ 5 ਫੁੱਟ 8 ਇੰਚ, ਪੜ੍ਹਾਈ BSc nursing. ਇਹ ਲੜਕੀ Canada PR ਹੈ ਜੀ। ਕੰਮ ਨਰਸਿੰਗ ਜੋਬ ਦੇ ਵਿੱਚ ਹੈ ਇਹਨਾਂ ਦਾ।
ਲੜਕੀ ਸਰੀ ਹੈ ਜੀ, ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਇੱਕ ਭਰਾ, ਮਾਤਾ ਜੀ ਹਾਊਸ ਵਾਈਫ ਨੇ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ, ਪਰਿਵਾਰ ਵਧੀਆ ਮਿਲ ਵਰਤਣ ਵਾਲਾ ਹੋਵੇ ਜੀ। ਇਹ ਰਿਸ਼ਤਾ ਜੇ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਜੀ, ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਧੰਨਵਾਦ ਜੀ।